ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ, ਇਹ ਛੋਟੀ ਪੰਜਗਰਾਈ ਹੈ, ਪੰਜਗਰਾਈ ਖੁਰਦ। ਇਹ ਪਿੰਡ ਮੋਗੇ ਜ਼ਿਲ੍ਹੇ 'ਚ ਪੈਂਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਸਾਡੇ ਏਰੀਏ ਦੇ ਵਿੱਚ ਇਹਨੂੰ ਹੱਦ ਹੀ ਕਿਹਾ ਜਾਂਦਾ, ਹੱਦ ਵਾਲਾ ਪਿੰਡ ਹੀ ਹੈ, ਕਿਉਂਕਿ ਮੋਗਾ ਜ਼ਿਲ੍ਹਾ ਇੱਥੇ ਆ ਕੇ ਰੁਕ ਜਾਂਦਾ ਤੇ ਇਦੋਂ ਅੱਗੇ ਜ਼ਿਲ੍ਹਾ ਫਰੀਦਕੋਟ ਸ਼ੁਰੂ ਹੋ ਜਾਂਦਾ ਹੈ। ਪੰਜਗਰਾਈ ਕਲਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਸੋ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਹੈ। ਮੈਂ ਇਸ ਵੀਰ ਕੋਲੋਂ ਕਾਫੀ ਟਾਈਮ ਹੋ ਗਿਆ ਵੀਡੀਓ ਬਣਾਉਂਦੇ ਨੂੰ, ਤੇ ਉਹ ਇਕੱਲਾ ਵਪਾਰ ਦਾ ਕੰਮ ਨਹੀਂ, ਘਰੇ ਵੀ ਪਸ਼ੂ ਬਾਈ ਬਹੁਤ ਰੱਖਦਾ ਹੈ। ਅੱਜ ਸਬੱਬ ਬਣਿਆ ਕਿਉਂਕਿ ਵੈਸੇ ਇਹਨਾਂ ਦੇ ਪਸ਼ੂ ਇੱਥੇ ਨਾਲ ਹੀ ਨਹਿਰ ਹੈ, ਉੱਥੇ ਦੁਪਹਿਰੇ ਜਿਹੜਾ ਉਹ ਨਹਾਉਣ ਵਾਸਤੇ ਚਲੇ ਜਾਂਦੇ ਆ। ਅੱਜ ਘਰੇ ਹੀ ਸੀ ਪਸ਼ੂ ਤੇ ਸੋਚਿਆ ਤੁਹਾਨੂੰ ਦਿਖਾ ਦਈਏ ਵੀ ਇਕੱਲਾ ਵਪਾਰ ਨਹੀਂ ਵੀਰ ਕਰਦਾ, ਨਾਲ ਘਰੇ ਵੀ ਦੁੱਧ ਤੇ ਪਸ਼ੂ ਲਾ ਕੇ ਰੱਖਦਾ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੀ ਗਾਂ ਤੁਹਾਨੂੰ ਦਿਖਾਉਣੀ ਹੈ। ਇਹ ਗਾਂ ਜੋ ਮੈਂ ਮੰਨ ਲਓ ਆਪਾਂ ਆ ਕੇ ਪਸ਼ੂ ਨੂੰ ਦੇਖਦੇ ਹਾਂ ਤਾਂ ਮੈਨੂੰ ਇਹ ਲੱਗਦਾ ਵੀ ਜਿਹਨੇ ਘਰੇ ਦੁੱਧ ਚੋਣਾ ਹੈ, ਬੰਨ੍ਹ ਕੇ ਪਸ਼ੂ ਰੱਖਦਾ, ਤੇ ਉਹਦੇ ਵਾਸਤੇ ਇੱਕ ਬਹੁਤ ਵਧੀਆ ਵੈੜ ਰਹੂਗੀ, ਕਿਉਂਕਿ ਇੱਕ ਤਾਂ ਇਹਦੀ ਅਗਾੜੀ ਬੜੀ ਚੰਗੀ ਹੈ, ਦੂਜਾ ਥਣ ਹੱਥੀਂ ਚੁਆਈ ਵਾਲਾ ਢਾਂਚਾ ਵੀ ਸੋਹਣਾ ਹੈ। ਆਓ ਡਿਟੇਲ ਪੁੱਛੀਏ, ਫਿਰ ਇਹ ਤੋਰ ਕੇ ਤੁਹਾਨੂੰ ਦਿਖਾਵਾਂਗੇ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਆਪਾਂ ਜਿਹੜੀ ਇਹ ਗਾਂ ਦਿਖਾ ਰਹੇ ਹਾਂ ਬਾਈ, ਕਿੰਨਵਾਂ ਸੂਆ ਸੂਊਗੀ?
ਇਹ ਪਹਿਲਾ ਸੂਆ ਸੂੰਦੀ ਬਾਈ, ਚਾਰ ਦੰਦ ਆ ਜੀ।
ਕਿੰਨਾ ਚਿਰ ਲੈ ਜੂ ਹਜੇ?
ਬਾਈ ਦਿਨ ਇਹਦੇ ਮੰਨ ਕੇ ਚੱਲੋ ਇੱਕ ਤੇ ਦੋ ਆ ਜੀ।
ਠੀਕ ਹੈ।
ਵੀ ਤਿਆਰੀ ਵੀ ਫੁੱਲ ਹੈ ਹਨਾ ਜੀ, ਸੂ ਵੀ ਸਕਦੇ।
ਕਦੋਂ ਵੀ ਸੂ ਸਕਦੀ ਹੈ?
ਹਾਂਜੀ ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਹੋ ਸੰਦੀਪ ਬਾਈ?
ਡਿਮਾਂਡ ਇਹਦਾ ਬਾਈ ਮੁੱਲ ਕਰਾਉਣਾ ਭਲਾ ਲੱਖ ਕਰਾ ਲੇ ਜੀ ਜਾਂ ਪਚਾਨਵੇਂ ਕਰਾ ਲੇ, ਬਾਨਵੇਂ ਹਜ਼ਾਰ ਦੀ ਗਾਂ ਹਾਂ ਜਾਂ ਨਾ ਜੀ।
ਹੂੰ ਤੋਰ ਦੇ ਬਾਈ। ਦੋਸਤੋ, ਪਹਿਲਾ ਸੂਆ ਹੈ, ਚਾਰ ਦੰਦ ਹੈ, ਬਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਯੈਸ ਔਰ ਨੋ ਹੋ ਜੂਗੀ। ਰੇਟ ਪਚਾਨਵੇਂ ਕਰਾ ਲਓ, ਲੱਖ ਕਰਾ ਲਓ। ਬਹੁਤ ਸੋਹਣੀ ਤਿਆਰੀ ਹੈ ਵੈੜ ਦੀ, ਢਾਂਚਾ ਵੀ ਚੰਗਾ ਹੈ। ਸੂਣ ਤੇ ਆ ਵੀ ਕਰਮ ਵਾਲੀ, ਜੇ ਵੱਛੀ ਵੀ ਦੇ ਜੇ ਤਾਂ ਤੁਸੀਂ ਇਹ ਮੰਨ ਲਓ ਵੀ ਵੀਹ ਹਜ਼ਾਰ ਦੀ ਵੱਛੀ ਵਿੱਚੋਂ ਕੱਢ ਦਿਓ ਜੇ, ਇਹ ਤੁਹਾਨੂੰ ਬਹੱਤਰ 'ਚ ਹੀ ਰਹਿ ਜਾਣੀ ਹੈ, ਕਿਉਂਕਿ ਇਦਾਂ ਦਾ ਢਾਂਚਾ ਹੈ, ਚੰਗੇ ਬੱਚੇ ਪਾਊਗੀ, ਫਿਟਿੰਗ ਵਾਲਾ ਹਵਾਨਾ ਹੈ, ਥਣ ਪੂਰਾ ਨਰੋਆ ਲੱਗਾ, ਹੱਥੀਂ ਚੁਆਈ ਵਾਲਾ ਲੱਗਾ। ਦੋ ਤਿੰਨ ਦਿਨ ਅਜੇ ਲੈ ਵੀ ਸਕਦੀ ਹੈ, ਬਾਕੀ ਰੁੱਤ ਗਰਮੀ ਦੀ ਹੈ, ਪਤਾ ਨਹੀਂ ਲੱਗਦਾ ਪਸ਼ੂ ਕਦੋਂ ਬੱਚੇ ਨੂੰ ਜਨਮ ਦੇ ਦੇ। ਸੰਦੀਪ, ਲਿਆ ਬਾਈ ਵਾਪਸ। ਥੋੜੀ ਭਲੂਣ ਆ ਹਵਾਨੇ ਤੇ ਦੋਸਤੋ, ਬਾਕੀ ਚੰਗੀ ਤਿਆਰ ਹੋਈ ਵੀ ਵੈੜ ਤੁਹਾਨੂੰ ਦਿਖਾ ਰਹੇ ਹਾਂ। ਸੋ ਤੁਸੀਂ ਇਹਦੀ ਅਗਾੜੀ ਦੋਸਤੋ ਫੇਰ ਦੇਖਿਓ, ਕਾਫੀ ਚੰਗਾ ਹਵਾਨਾ ਅੱਗੇ ਨੂੰ ਇਹਦਾ ਦਿਸਦਾ ਹੈ, ਪਿਛਾਂਹ ਨੂੰ ਵੀ ਹਵਾਨਾ ਬਹੁਤ ਸੋਹਣਾ, ਹਜੇ ਸਪੇਸ ਥੋੜੀ ਹੈਗੀ ਹੈ, ਵੈਸੇ ਭਲੂਣ ਵੀ ਹਵਾਨੇ ਤੇ ਕਰੀ ਬੈਠੀ ਹੈ ਕਰਮਾਂ ਵਾਲੀ। ਸੋ ਇਹ ਰੋਖਾ ਦੋਸਤੋ ਇਸ ਵੈੜ ਦਾ, ਤੇ ਰੇਟ ਇਹਦਾ ਤੁਸੀਂ ਸੁਣ ਹੀ ਲਿਆ ਵੀ ਇਹ ਤੁਹਾਨੂੰ ਬਾਨਵੇਂ ਹਜ਼ਾਰ ਚ ਮਿਲ ਜੂਗੀ। ਜਿਹਨੂੰ ਪਸੰਦ ਆਵੇ ਤਾਂ ਸੰਪਰਕ ਨੰਬਰ ਜਿਹੜਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਤੇ ਕਰ ਲਿਓ, ਪਾਸ ਤੁਸੀਂ ਕਰਨੀ ਹੈ।
ਖਾਣ ਨੂੰ ਵੀ ਬਾਈ ਐਡੀ ਜ਼ਿਆਦਾ ਖੁੱਲੀ ਆ ਨਾ ਜੀ, ਬੰਦਾ ਇਹਨੂੰ ਫੀਡ ਫੂਡ ਪਾਉਣ ਵਾਲਾ ਚਾਹੀਦਾ ਜੀ, ਜਿੰਨਾ ਮਰਜ਼ੀ।
ਸਹੀ ਹੈ,
ਹੁਣ ਆਹ ਵੇਖ ਲਓ ਜੀ, ਦਸ ਮਿੰਟ ਹੋ ਗਏ ਵੀ ਆਪਣੇ ਤੋਂ ਨਿਰਾ ਚਾਰ ਖਾਈ ਜਾਂਦੀ ਹੈ।
ਸੋ ਦੋਸਤੋ, ਇਹ ਚਾਰੂ ਆ ਵੈੜ ਤੇ ਚਾਰੂ ਪਸ਼ੂ ਹੀ ਦੁੱਧ ਦਿੰਦਾ, ਢਾਂਚਾ ਵੀ ਇਹਦਾ ਦੱਸਦਾ ਵੀ ਇਹ ਖਾਣ ਪੀਣ ਦੀ ਖੁੱਲੀ ਡੁੱਲੀ ਹੈ। ਰਿਕਮੈਂਡ ਕਰੂੰਗਾ ਜਿਹਨੇ ਘਰੇ ਦੁੱਧ ਚੋਣਾ ਜ਼ਰੂਰ ਆ ਕੇ ਦੇਖ ਲਓ, ਜੇ ਤੁਹਾਨੂੰ ਜਚੇ ਤਾਂ ਵੈੜ ਚੰਗੀ ਹੈ। ਖੈਰ ਮੁੜਦਾ ਨਹੀਂ ਜਿਹੜਾ ਭਰਾ ਇੱਥੇ ਆ ਜਾਊਗਾ, ਇਦਾਂ ਦੀ ਇਹਦੀ ਲੁੱਕ ਦਿਸਦੀ ਹੈ। ਧੰਨਵਾਦ ਵੀਡੀਓ ਦੇਖਣ ਲਈ।